ਦੋਸਤੋ, ਅੱਜ ਦੀ ਕਹਾਣੀ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਚਰਚਿਤ ਕਾਂਡ ਹੋਇਆ ਸੀ। ਦੋਸਤੋ, ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਜਦੋਂ ਕੋਈ ਕ੍ਰਾਈਮ ਕਰਦਾ ਹੈ, ਕਿਸੇ ਨੂੰ ਮਾਰਦਾ ਹੈ, ਤਾਂ ਜ਼ਿਆਦਾਤਰ ਜਿਸ ਨੂੰ ਮਾਰਿਆ ਜਾਂਦਾ ਹੈ ਉਹਦਾ ਕੋਈ ਨਾ ਕੋਈ ਕਸੂਰ ਹੁੰਦਾ ਹੈ, ਤਾਂ ਹੀ ਕੋਈ ਉਸ ਨੂੰ ਮਾਰਦਾ ਹੈ ਜਾਂ ਫਿਰ ਬਦਲਾ ਲੈਣ ਲਈ ਕਿਸੇ ਨਾ ਕਿਸੇ ਕਾਰਨ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਪਰ ਜਿਹੜੀ ਅੱਜ ਦੀ ਮੈਂ ਤੁਹਾਨੂੰ ਇਹ ਸਟੋਰੀ ਸੁਣਾਉਣ ਜਾ ਰਿਹਾ ਹਾਂ, ਇਹ ਲੁਧਿਆਣਾ ਦੀ ਇੱਕ ਲੜਕੀ ਦੀ ਹੈ ਜਿਸ ਦਾ ਕੋਈ ਵੀ ਕਸੂਰ ਨਹੀਂ ਸੀ ਤੇ ਉਸ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ। ਤੇ ਜਦੋਂ ਇਹੋ ਜਿਹਾ ਕੋਈ ਕੇਸ ਹੁੰਦਾ ਹੈ ਜਿਸ ਦੇ ਵਿੱਚ ਮਰਨ ਵਾਲੇ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਤਾਂ ਉਸ ਦੇ ਵਿੱਚ ਪੁਲਿਸ ਨੂੰ ਵੀ ਪਤਾ ਨਹੀਂ ਚੱਲਦਾ ਕਿ ਵਾਕਈ ਹੀ ਕਿਸ ਤਰ੍ਹਾਂ ਇਸ ਗੁੱਥੀ ਨੂੰ ਸੁਲਝਾਇਆ ਜਾਵੇ, ਕੀ ਕਾਰਨ ਹੋ ਸਕਦਾ ਹੈ, ਕੀ ਮੋਟਿਵ ਹੈ ਕਤਲ ਦਾ। ਇਸ ਤਰ੍ਹਾਂ ਬੜਾ ਹੀ ਗੁੰਝਲਦਾਰ ਕੇਸ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਕੁਝ ਹੋਇਆ ਸੀ ਇਸ ਕੇਸ ਦੇ ਵਿੱਚ। ਅੱਜ ਦੀ ਇਸ ਕਹਾਣੀ ਦੇ ਵਿੱਚ ਇਸ ਨੂੰ ਬਿਊਟੀ ਪਾਰਲਰ ਕਾਂਡ ਵੀ ਕਿਹਾ ਜਾਂਦਾ ਹੈ। ਤੇ ਚਲੋ ਜਾਣਦੇ ਹਾਂ ਆਖਿਰ ਕੀ ਹੋਇਆ ਸੀ ਇਸ ਕੇਸ ਦੇ ਵਿੱਚ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਤੋਂ, ਬਰਨਾਲਾ ਦੇ ਧਨੌਲਾ ਪਿੰਡ ਤੋਂ। ਇੱਥੋਂ ਦੇ ਰਹਿਣ ਵਾਲੇ ਸਨ ਜਸਵੰਤ ਸਿੰਘ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਇੱਕ ਸਲੂਨ ਖੋਲ੍ਹਿਆ ਹੋਇਆ ਸੀ। ਉਸ ਦੀ ਕਮਾਈ ਤੋਂ ਹੀ ਉਹਨਾਂ ਦਾ ਘਰ ਚੱਲਦਾ ਸੀ। ਉਹਨਾਂ ਦੇ ਘਰ ਵਿੱਚ ਉਹਨਾਂ ਦੀ ਪਤਨੀ ਰੁਪਿੰਦਰ ਕੌਰ, ਇਸ ਤੋਂ ਇਲਾਵਾ ਉਹਨਾਂ ਦੇ ਦੋ ਬੇਟੇ, ਇੱਕ ਬੇਟੀ ਹਰਪ੍ਰੀਤ ਕੌਰ ਸੀ। ਉਹਨਾਂ ਦੀ ਜਦੋਂ ਲੜਕੀ ਪੜ੍ਹ ਲਿਖ ਕੇ ਵੱਡੀ ਹੋਈ ਤਾਂ ਉਹਨਾਂ ਨੇ ਉਸ ਦੇ ਵਾਸਤੇ ਲੜਕੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਇੱਕ ਭੈਣ ਰਹਿੰਦੀ ਸੀ ਲੁਧਿਆਣਾ ਦੇ ਵਿੱਚ, ਜਿਸ ਦਾ ਨਾਮ ਸੀ ਭੋਲੀ। ਭੋਲੀ ਦੁਆਰਾ ਹੀ ਇੱਕ ਲੜਕੇ ਦੀ ਦੱਸ ਪਾਈ ਗਈ ਜੋ ਕਿ ਕਲਕੱਤਾ ਵਿੱਚ ਰਹਿੰਦੇ ਸਨ। ਇਹ ਲੜਕਾ ਸੀ ਰਣਜੀਤ ਸਿੰਘ ਦਾ ਹਰਪ੍ਰੀਤ ਸਿੰਘ। ਇੱਥੇ ਗੌਰ ਕਰਨ ਵਾਲੀ ਇਹ ਗੱਲ ਹੈ ਕਿ ਇੱਥੇ ਲੜਕੇ ਦਾ ਵੀ ਨਾਮ ਹਰਪ੍ਰੀਤ ਸਿੰਘ ਹੈ ਤੇ ਲੜਕੀ ਦਾ ਨਾਮ ਹਰਪ੍ਰੀਤ ਕੌਰ ਹੈ। ਹਰਪ੍ਰੀਤ ਸਿੰਘ ਦੇ ਪਿਤਾ ਰਣਜੀਤ ਸਿੰਘ ਮੂਲ ਰੂਪ ਤੇ ਲੁਧਿਆਣਾ ਦੇ ਦੁਰਾਹਾ ਤੋਂ ਰਹਿਣ ਵਾਲੇ ਸੀ। ਉਹ ਆਪਣੇ ਬਿਜ਼ਨਸ ਦੇ ਚਲਦਿਆਂ ਕਾਫੀ ਦੇਰ ਪਹਿਲਾਂ ਕਲਕੱਤਾ ਚਲੇ ਗਏ ਸਨ। ਉਹਨਾਂ ਦੇ ਉੱਥੇ ਹੋਟਲ ਐਂਡ ਰੈਸਟੋਰੈਂਟ ਦਾ ਕਾਫੀ ਵੱਡਾ ਕਾਰੋਬਾਰ ਸੀ। ਉਹਨਾਂ ਦੀ ਬਹੁਤ ਹੀ ਰਿਚ ਫੈਮਿਲੀ ਸੀ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਘਾਟ ਨਹੀਂ ਸੀ। ਉਹ ਸਿਰਫ ਇੰਨਾ ਚਾਹੁੰਦੇ ਸਨ ਕਿ ਉਹਨਾਂ ਨੂੰ ਪੜ੍ਹੀ ਲਿਖੀ ਲੜਕੀ, ਕੰਮ ਕਰਨ ਵਾਲੀ ਸੋਹਣੀ ਲੜਕੀ ਚਾਹੀਦੀ ਸੀ। ਤੇ ਹਰਪ੍ਰੀਤ ਸਿੰਘ ਨੇ ਵੀ ਪਹਿਲੀ ਨਜ਼ਰ ਦੇ ਵਿੱਚ ਹੀ ਹਰਪ੍ਰੀਤ ਕੌਰ ਨੂੰ ਦੇਖ ਕੇ ਉਸ ਨੂੰ ਪਸੰਦ ਕਰ ਲਿਆ ਸੀ। ਇਹ ਗੱਲ ਸੀ ਮਾਰਚ 2013 ਦੀ, ਜਦੋਂ ਉਹਨਾਂ ਦਾ ਵੇਖ ਵਿਖਾਈਆ ਹੋਇਆ ਸੀ। ਇਸ ਤੋਂ ਬਾਅਦ ਉਹਨਾਂ ਨੇ 7 ਦਸੰਬਰ 2013 ਦਾ ਵਿਆਹ ਰੱਖ ਦਿੱਤਾ ਸੀ। ਜਸਵੰਤ ਸਿੰਘ ਰਣਜੀਤ ਸਿੰਘ ਦੀ ਆਰਥਿਕ ਸਥਿਤੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ। ਜਦੋਂ ਇਹ ਰਿਸ਼ਤਾ ਹੋਇਆ ਤਾਂ ਰਿਸ਼ਤਾ ਹੋਣ ਤੋਂ ਕੁਝ ਦਿਨ ਬਾਅਦ ਹੀ ਜਸਵੰਤ ਸਿੰਘ ਨੂੰ ਕਈ ਤਰ੍ਹਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਕਿ ਇਹ ਰਿਸ਼ਤਾ ਤੋੜ ਦਵੇ, ਨਹੀਂ ਤਾਂ ਅੰਜਾਮ ਭੁਗਤਣ ਲਈ ਤਿਆਰ ਰਵੇ। ਜਸਵੰਤ ਸਿੰਘ ਨੇ ਇਹ ਗੱਲ ਰਣਜੀਤ ਸਿੰਘ ਨੂੰ ਦੱਸੀ ਤੇ ਉਸਨੇ ਕਿਹਾ ਕਿ ਸਾਡੀ ਕਈਆਂ ਦੇ ਨਾਲ ਥੋੜੀ ਬਹੁਤੀ ਦੁਸ਼ਮਣੀ ਹੈ, ਸ਼ਾਇਦ ਉਹੀ ਤੁਹਾਨੂੰ ਫੋਨ ਕਰਕੇ ਧਮਕਾ ਰਹੇ ਹੋਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਸਾਡੇ ਵੱਲੋਂ ਇਹ ਰਿਸ਼ਤਾ ਨਹੀਂ ਟੁੱਟੇਗਾ, ਤੁਸੀਂ ਵਿਆਹ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਵੀ ਕਈ ਵਾਰੀ ਅਣਜਾਣ ਲੜਕਿਆਂ ਨੇ ਬਰਨਾਲਾ ਵਿੱਚ ਆ ਕੇ ਉਹਨਾਂ ਨੂੰ ਇਹ ਵਿਆਹ ਤੋੜਨ ਤੱਕ ਕਹਿ ਦਿੱਤਾ, ਪਰ ਜਸਵੰਤ ਸਿੰਘ ਨੇ ਇਹੋ ਜਿਹੀ ਪਰਵਾਹ ਨਹੀਂ ਕੀਤੀ। ਉਹ ਆਪਣੀ ਕੁੜੀ ਦੇ ਵਿਆਹ ਦੀ ਤਿਆਰੀ ਕਰਦਾ ਰਿਹਾ। ਜਦੋਂ ਵਿਆਹ ਦੀ ਤਰੀਕ ਨਜ਼ਦੀਕ ਆ ਗਈ ਤਾਂ ਰਣਜੀਤ ਸਿੰਘ ਆਪਣੇ ਪੁੱਤਰ ਸਮੇਤ ਆਪਣੇ ਰਿਸ਼ਤੇਦਾਰਾਂ ਦੇ ਘਰ ਲੁਧਿਆਣਾ ਵਿੱਚ ਆ ਕੇ ਰਹਿਣ ਲੱਗ ਪਏ ਤੇ ਇੱਧਰ ਕੁੜੀ ਵਾਲੇ ਵੀ ਲੁਧਿਆਣੇ ਆਪਣੀ ਭੂਆ ਦੇ ਘਰ ਆ ਗਏ। ਇਹਨਾਂ ਨੇ ਵਿਆਹ ਵਾਸਤੇ ਲੁਧਿਆਣੇ ਦੇ ਪੱਖੋਵਾਲ ਰੋਡ ਦੇ ਉੱਤੇ ਇੱਕ ਬਹੁਤ ਹੀ ਫੇਮਸ ਰਿਸੋਰਸ ਕਰਵਾਇਆ ਹੋਇਆ ਸੀ। ਵਿਆਹ ਵਾਲੇ ਦਿਨ ਹਰਪ੍ਰੀਤ ਕੌਰ ਆਪਣੀ ਮਾਂ ਤੇ ਆਪਣੇ ਪਿਓ ਤੇ ਦੋ ਸਹੇਲੀਆਂ ਦੇ ਨਾਲ ਸਰਾਭਾ ਨਗਰ ਦੇ ਲੈਕਮੀ ਬਿਊਟੀ ਪਾਰਲਰ ਦੇ ਵਿੱਚ ਤਿਆਰ ਹੋਣ ਲਈ ਪਹੁੰਚਦੀ ਹੈ। ਦੋਨੋਂ ਮਾਤਾ-ਪਿਤਾ ਬਾਹਰ ਹੀ ਗੱਡੀ ਦੇ ਵਿੱਚ ਖੜੇ ਰਹਿ ਕੇ ਹਰਪ੍ਰੀਤ ਦਾ ਇੰਤਜ਼ਾਰ ਕਰਦੇ ਨੇ। ਆਪਣੀ ਸਹੇਲੀਆਂ ਨੂੰ ਲੈ ਕੇ ਹਰਪ੍ਰੀਤ ਬਿਊਟੀ ਪਾਰਲਰ ਦੇ ਅੰਦਰ ਚਲੀ ਗਈ, ਕਿਉਂਕਿ ਲੈਕਮੀ ਬਿਊਟੀ ਪਾਰਲਰ ਦੇ ਵਿੱਚ ਉਸ ਦੀ ਪਹਿਲਾਂ ਤੋਂ ਹੀ ਅਪਾਇੰਟਮੈਂਟ ਸੀ, ਉਸ ਨੂੰ ਪਹਿਲਾਂ ਤੋਂ ਹੀ ਬੁੱਕ ਕਰਵਾਇਆ ਹੋਇਆ ਸੀ, ਇਸ ਲਈ ਉਹਦਾ ਜਲਦੀ ਨਾਲ ਮੇਕਅਪ ਕਰਨਾ ਸ਼ੁਰੂ ਕਰ ਦਿੱਤਾ ਗਿਆ। ਠੀਕ ਸਵੇਰੇ 7:30 ਵਜੇ ਇੱਕ ਲੜਕਾ ਹੱਥ ਦੇ ਵਿੱਚ ਪਲਾਸਟਿਕ ਦਾ ਬੈਗ ਫੜੀ ਉਸ ਲੈਕਮੀ ਬਿਊਟੀ ਪਾਰਲਰ ਦੇ ਅੰਦਰ ਬਹੁਤ ਤੇਜ਼ੀ ਨਾਲ ਜਾਂਦਾ ਹੈ। ਉਸਨੇ ਆਪਣਾ ਮੂੰਹ ਚਿਹਰਾ ਜਿਹੜਾ ਹੈ ਉਹ ਰੁਮਾਲ ਦੇ ਨਾਲ ਢੱਕਿਆ ਹੋਇਆ ਸੀ। ਜਿਸ ਤਰ੍ਹਾਂ ਉਹ ਲੈਕਮੀ ਬਿਊਟੀ ਪਾਰਲਰ ਦੇ ਅੰਦਰ ਗਿਆ, ਉਸਨੇ ਹਰਪ੍ਰੀਤ ਨੂੰ ਇਸ ਤਰ੍ਹਾਂ ਆਵਾਜ਼ ਦਿੱਤੀ ਕਿ ਜਿਸ ਤਰ੍ਹਾਂ ਉਹ ਪਹਿਲਾਂ ਤੋਂ ਹੀ ਉਸ ਨੂੰ ਜਾਣਦਾ ਸੀ। ਬਿਊਟੀ ਪਾਰਲਰ ਦੇ ਬਾਕੀ ਕਰਮਚਾਰੀਆਂ ਨੇ ਵੀ ਉਸ ਨੂੰ ਵੇਖਿਆ ਜ਼ਰੂਰ ਸੀ, ਪਰ ਉਹ ਜਿਸ ਤਰ੍ਹਾਂ ਫੁੱਲ ਕੌਨਫੀਡੈਂਸ ਦੇ ਨਾਲ ਅੰਦਰ ਆਇਆ ਸੀ, ਇਹੀ ਲੱਗਦਾ ਸੀ ਕਿ ਸ਼ਾਇਦ ਉਹ ਉਸ ਦਾ ਰਿਸ਼ਤੇਦਾਰ ਹੋਵੇ। ਉਹ ਹਰਪ੍ਰੀਤ ਦੇ ਕੋਲ ਆ ਕੇ ਖੜਾ ਹੋਇਆ ਤੇ ਹਰਪ੍ਰੀਤ ਨੂੰ ਕਹਿੰਦਾ ਹੈ, ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਕਿ ਇਹ ਵਿਆਹ ਨਾ ਕਰਵਾ, ਕਿਉਂਕਿ ਮੈਂ ਤੇਰਾ ਵਿਆਹ ਨਹੀਂ ਹੋਣ ਦੇਣਾ। ਤੇਰੇ ਘਰਦਿਆਂ ਨੂੰ ਵੀ ਕਿੰਨੀ ਵਾਰੀ ਕਿਹਾ ਸੀ ਕਿ ਹਰਪ੍ਰੀਤ ਦਾ ਵਿਆਹ ਨਾ ਕਰੋ, ਇਹ ਮੈਂ ਵਿਆਹ ਨਹੀਂ ਹੋਣ ਦੇਣਾ। ਇਸ ਤੋਂ ਬਾਅਦ ਉਸਨੇ ਡੱਬਾ ਜੋ ਲੈ ਕੇ ਆਇਆ ਸੀ, ਉਸ ਡੱਬੇ ਦਾ ਢੱਕਣ ਖੋਲ੍ਹਿਆ ਤੇ ਉਸ ਦੇ ਵਿੱਚ ਸੀ ਤੇਜ਼ਾਬ। ਉਹ ਸਾਰਾ ਤੇਜ਼ਾਬ ਉਸਨੇ ਹਰਪ੍ਰੀਤ ਦੇ ਚਿਹਰੇ ਦੇ ਉੱਤੇ ਸੁੱਟ ਦਿੱਤਾ ਤੇ ਨਾਲੇ ਹੀ ਉਸਨੇ ਇੱਕ ਕਾਗਜ਼ ਦਾ ਟੁਕੜਾ ਉਸ ਜਗ੍ਹਾ ਤੇ ਸੁੱਟਿਆ ਤੇ ਜਿਸ ਤੋਂ ਬਾਅਦ ਉਹ ਤੇਜ਼ੀ ਨਾਲ ਜਿਸ ਤਰ੍ਹਾਂ ਅੰਦਰ ਆਇਆ ਸੀ, ਓਨੀ ਹੀ ਤੇਜ਼ੀ ਦੇ ਨਾਲ ਉਹ ਬਾਹਰ ਚਲਾ ਗਿਆ। ਤੇਜ਼ਾਬ ਪੈਂਦਿਆਂ ਹੀ ਹਰਪ੍ਰੀਤ ਦਰਦ ਦੇ ਨਾਲ ਚੀਕਾਂ ਮਾਰਨ ਲੱਗ ਪਈ। ਉਸ ਦੀ ਆਵਾਜ਼ ਸੁਣ ਕੇ ਸਲੂਨ ਦੇ ਬਾਕੀ ਜਿੰਨੇ ਵੀ ਸਟਾਫ ਮੈਂਬਰ ਸੀ ਉਹ ਵੀ ਆ ਗਏ। ਜਦੋਂ ਉਹਨਾਂ ਨੇ ਉਸ ਦੀ ਹਾਲਤ ਵੇਖੀ ਤਾਂ ਉਹ ਵੀ ਜ਼ੋਰ-ਜ਼ੋਰ ਦੇ ਨਾਲ ਚੀਕਾਂ ਮਾਰਨ ਲੱਗ ਪਏ। ਇਹ ਸੁਣ ਕੇ ਸਲੂਨ ਦਾ ਮਾਲਿਕ ਉਹ ਵੀ ਉੱਥੇ ਪਹੁੰਚ ਗਿਆ। ਸਲੂਨ ਦੇ ਮੈਨੇਜਰ ਤੇ ਮਾਲਕ ਵੀ ਬਾਹਰ ਨਿਕਲ ਕੇ ਉਸ ਲੜਕੇ ਦੇ ਮਗਰ ਦੌੜੇ, ਪਰ ਉਦੋਂ ਤੱਕ ਉਹ ਆਪਣੀ ਬਾਹਰ ਖੜੀ ਗੱਡੀ ਦੇ ਵਿੱਚ ਬੈਠ ਕੇ ਜਾ ਚੁੱਕਿਆ ਸੀ। ਹਰਪ੍ਰੀਤ ਦੇ ਕੋਲ ਇੱਕ ਹੋਰ ਲੜਕੀ ਆਪਣਾ ਮੇਕਅਪ ਕਰਵਾ ਰਹੀ ਸੀ, ਜਿਸ ਦਾ ਨਾਮ ਸੀ ਅੰਮ੍ਰਿਤ।
ਉਸ ਦੇ ਉੱਪਰ ਵੀ ਕੁਝ ਤੇਜ਼ਾਬ ਦੇ ਛਿੱਟੇ ਪੈ ਗਏ ਤੇ ਜਿਹੜੀਆਂ ਬਿਊਟੀਸ਼ੀਅਨ ਸਨ, ਜਿਹੜਾ ਉਸ ਦਾ ਮੇਕਅਪ ਕਰ ਰਹੀਆਂ ਸਨ, ਉਸ ਦੇ ਉੱਪਰ ਵੀ ਕੁਝ ਹਿੱਸਾ ਤੇਜ਼ਾਬ ਦਾ ਪੈ ਗਿਆ। ਮੈਨੇਜਰ ਸੰਜੀਵ ਗੋਇਲ ਨੇ ਸਰਾਭਾ ਨਗਰ ਪੁਲਿਸ ਥਾਣੇ ਦੇ ਵਿੱਚ ਇਨਫੋਰਮ ਕੀਤਾ ਤੇ ਨਾਲੇ ਹੀ ਉਸਨੇ ਹਰਪ੍ਰੀਤ ਕੌਰ ਦੇ ਨਾਲ ਦੀਆਂ ਜਿਨ੍ਹਾਂ ਦੇ ਉੱਪਰ ਉਹ ਤੇਜ਼ਾਬ ਪਿਆ ਸੀ, ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਇਆ ਤੇ DMC hospital Ludhiana ਵਿੱਚ ਲੈ ਗਏ। ਹਰਪ੍ਰੀਤ ਕੌਰ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਸੀ। ਕੁਝ ਸਮੇਂ ਬਾਅਦ ਹੀ ਉਹਨਾਂ ਨੇ ਟ੍ਰੀਟਮੈਂਟ ਕਰਨ ਤੋਂ ਬਾਅਦ ਬਾਕੀ ਜਿਹੜੀਆਂ ਲੜਕੀਆਂ ਸੀ ਉਹਨਾਂ ਨੂੰ ਤਾਂ ਛੁੱਟੀ ਦੇ ਦਿੱਤੀ, ਪਰ ਹਰਪ੍ਰੀਤ ਕੌਰ ਦਾ ਪੂਰੀ ਤਰ੍ਹਾਂ ਚਿਹਰਾ ਜਿਹੜਾ ਹੈ ਉਹ ਸੜ ਚੁੱਕਿਆ ਸੀ ਤੇ ਨਾਲੇ ਹੀ ਉਹਦੀ ਛਾਤੀ ਦੇ ਉੱਪਰ ਵੀ ਕਾਫੀ ਸਾਰਾ ਤੇਜ਼ਾਬ ਪੈ ਚੁੱਕਿਆ ਸੀ, ਜਿਸ ਨਾਲ ਉਹਦੀ ਪੂਰੀ ਤਰ੍ਹਾਂ ਛਾਤੀ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਸੀ। ਇਸ ਲਈ ਉਹਨਾਂ ਨੇ ਹਰਪ੍ਰੀਤ ਕੌਰ ਨੂੰ ਦਾਖਲ ਕਰ ਲਿਆ। ਮੈਨੇਜਰ ਸੰਜੀਵ ਗੋਇਲ, ਹਰਪ੍ਰੀਤ ਕੌਰ ਦੇ ਮਾਤਾ-ਪਿਤਾ, ਦੋ ਬਿਊਟੀਸ਼ੀਅਨ ਅੰਮ੍ਰਿਤ ਕੌਰ, ਇਹ ਇਸ ਘਟਨਾ ਦੇ ਚਸ਼ਮਦੀਦ ਗਵਾਹ ਸਨ। ਜਸਵੰਤ ਸਿੰਘ ਨੇ ਥਾਣਾ ਸਰਾਭਾ ਨਗਰ ਦੇ ਵਿੱਚ ਇਸ ਤੇਜ਼ਾਬ ਕਾਂਡ ਦਾ ਕੇਸ ਦਰਜ ਕਰਵਾਇਆ। ਥਾਣਾ ਇੰਚਾਰਜ ਹਰਪਾਲ ਸਿੰਘ ਨੇ ਇਸ ਕੇਸ ਦੀ ਇਨਕੁਆਇਰੀ ਸ਼ੁਰੂ ਕਰ ਦਿੱਤੀ। ਜਦੋਂ ਉਸ ਸਲੂਨ ਦੇ ਵਿੱਚ ਜਿਹੜਾ ਉਸ ਲੜਕੇ ਨੇ ਕਾਗਜ਼ ਸੁੱਟਿਆ ਸੀ, ਉਸ ਨੂੰ ਜਦੋਂ ਦੇਖਿਆ ਗਿਆ ਤਾਂ ਉਹ ਇੱਕ ਪ੍ਰੇਮ ਪੱਤਰ ਸੀ। ਉਹ ਪ੍ਰੇਮ ਪੱਤਰ ਸਿਰਫ ਇਸ ਕੇਸ ਨੂੰ ਉਲਝਾਉਣ ਵਾਸਤੇ ਸੁੱਟਿਆ ਗਿਆ ਸੀ, ਕਿਉਂਕਿ ਹਰਪ੍ਰੀਤ ਦਾ ਕੋਈ ਵੀ ਇਸ ਤਰ੍ਹਾਂ ਦਾ ਕਿਸੇ ਦੇ ਨਾਲ ਵੀ ਸਬੰਧ ਨਹੀਂ ਸੀ। ਪੁਲਿਸ ਨੇ ਜਦੋਂ ਇਨਕੁਆਇਰੀ ਸ਼ੁਰੂ ਕੀਤੀ ਤਾਂ ਇਹ ਪਤਾ ਚੱਲਿਆ ਕਿ ਇਹ ਕੇਸ ਪ੍ਰੇਮ ਸੰਬੰਧਾਂ ਦਾ ਨਹੀਂ ਹੈ ਤੇ ਨਾ ਹੀ ਕੋਈ ਇੱਕ ਤਰਫਾ ਪਿਆਰ ਦਾ ਸੀ। ਪੁਲਿਸ ਇਸ ਕੇਸ ਦੇ ਵਿੱਚ ਪੂਰੀ ਤਰ੍ਹਾਂ ਉਲਝ ਗਈ ਸੀ, ਕਿਉਂਕਿ ਇਸ ਲੜਕੀ ਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ, ਤਾਂ ਕੌਣ ਹੋ ਸਕਦਾ ਹੈ ਇਸ ਤਰ੍ਹਾਂ ਤੇਜ਼ਾਬ ਸੁੱਟ ਸਕਦਾ ਹੈ, ਉਹ ਵੀ ਇਸ ਸਮੇਂ ਜਦੋਂ 2 ਘੰਟਿਆਂ ਬਾਅਦ ਉਸ ਦੇ ਫੇਰੇ ਹੋਣੇ ਸੀ। ਹਰਪ੍ਰੀਤ ਕੌਰ ਵੀ ਆਪਣੇ ਬਿਆਨ ਦੇਣ ਦੀ ਕੰਡੀਸ਼ਨ ਦੇ ਵਿੱਚ ਨਹੀਂ ਸੀ, ਕਿਉਂਕਿ ਤੇਜ਼ਾਬ ਪੈਣ ਤੋਂ ਬਾਅਦ ਜਦੋਂ ਉਹ ਬੇਹੋਸ਼ ਹੋਈ ਸੀ, ਉਸ ਤੋਂ ਬਾਅਦ ਉਹ ਕਦੀ ਵੀ ਹੋਸ਼ ਵਿੱਚ ਨਹੀਂ ਆਈ ਸੀ। ਹਰਪ੍ਰੀਤ ਕੌਰ ਦੀ ਹਾਲਤ ਦਿਨੋਂ ਦਿਨ ਬਹੁਤ ਹੀ ਨਾਜ਼ੁਕ ਹੁੰਦੀ ਜਾ ਰਹੀ ਸੀ। ਜਦੋਂ ਲੁਧਿਆਣਾ ਦੇ DMC hospital ਦੇ ਡਾਕਟਰਾਂ ਨੇ ਹਰਪ੍ਰੀਤ ਕੌਰ ਦਾ ਇਲਾਜ ਕਰਨ ਤੋਂ ਆਪਣੇ ਹੱਥ ਖੜੇ ਕਰ ਦਿੱਤੇ, ਤਦ ਉਸ ਟਾਈਮ ਲੁਧਿਆਣਾ ਦੇ ਕਮਿਸ਼ਨਰ ਨਿਰਮਲ ਸਿੰਘ ਢਿੱਲੋਂ ਤੇ ਇੰਸਪੈਕਟਰ ਹਰਪਾਲ ਸਿੰਘ ਨੇ ਖੁਦ ਤੇ ਪੁਲਿਸ ਦੇ ਫੰਡ ਨੂੰ ਇਕੱਠਾ ਕਰਕੇ ਵਿਸ਼ੇਸ਼ ਜਹਾਜ਼ ਦੇ ਜ਼ਰੀਏ ਹਰਪ੍ਰੀਤ ਕੌਰ ਨੂੰ ਮੁੰਬਈ ਦੇ ਹਸਪੀਟਲ ਦੇ ਵਿੱਚ ਇਲਾਜ ਕਰਨ ਲਈ ਭੇਜਿਆ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਰਣਜੀਤ ਸਿੰਘ, ਹਰਪ੍ਰੀਤ ਸਿੰਘ ਤੇ ਉਹਨਾਂ ਦੇ ਸਾਰੇ ਘਰਦਿਆਂ ਦੇ ਕੋਲੋਂ ਇਸ ਕੇਸ ਦੇ ਬਾਰੇ ਬਰੀਕੀਆਂ ਨਾਲ ਜਾਂਚ ਕੀਤੀ, ਤਾਂ ਉਹਨਾਂ ਨੂੰ ਇਸ ਕੇਸ ਦੇ ਵਿੱਚ ਪੂਰੀ ਤਰ੍ਹਾਂ ਸਮਝ ਆ ਗਈ ਕਿ ਵਾਕਈ ਇਸ ਦੇ ਪਿੱਛੇ ਕੌਣ ਹੋ ਸਕਦਾ ਹੈ। ਫਿਰ ਇੰਸਪੈਕਟਰ ਹਰਪਾਲ ਸਿੰਘ ਨੇ ਆਪਣੇ ਉੱਚ ਅਧਿਕਾਰੀਆਂ ਨਾਲ ਸਲਾਹ ਕੀਤੀ। ਬੈਠਕ ਕਰਨ ਤੋਂ ਬਾਅਦ ਉਹਨਾਂ ਨੇ ਸਬ ਇੰਸਪੈਕਟਰ ਮਨਜੀਤ ਸਿੰਘ ਨੂੰ ਨਾਲ ਲਿਆ ਤੇ ਪਟਿਆਲਾ ਦੀ ਇੱਕ ਕੋਠੀ ਉੱਤੇ ਛਾਪਾ ਮਾਰਿਆ। ਜਦੋਂ ਹੀ ਉਹਨਾਂ ਨੇ ਕੋਠੀ ਦੇ ਉੱਤੇ ਛਾਪਾ ਮਾਰਿਆ ਤਾਂ ਇਸ ਕੋਠੀ ਦੇ ਵਿੱਚ ਜਿਹੜਾ ਬੰਦਾ ਰਹਿੰਦਾ ਸੀ, ਉਹ ਉੱਥੋਂ ਕੋਠੀ ਦੇ ਉੱਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਕੋਠੀ ਤੋਂ ਛਾਲ ਮਾਰਦਿਆਂ ਹੀ ਉਹਦੀ ਜਿਹੜੀ ਇੱਕ ਲੱਤ ਟੁੱਟ ਜਾਂਦੀ ਹੈ, ਉਹ ਉੱਥੇ ਹੀ ਬੈਠਾ ਰਹਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੁਆਰਾ ਉਸ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਉਸ ਬੰਦੇ ਦਾ ਨਾਮ ਸੀ ਬਲਵਿੰਦਰ ਸਿੰਘ ਉਰਫ ਪਵਨ।
ਉਸ ਕੋਠੀ ਦੇ ਵਿੱਚੋਂ ਇੱਕ ਔਰਤ ਨੂੰ ਵੀ ਅਰੈਸਟ ਕੀਤਾ ਜਾਂਦਾ ਹੈ, ਜਿਸ ਦੀ ਉਮਰ ਸੀ ਲਗਭਗ 30-32 ਸਾਲ ਦੀ, ਜਿਸ ਦਾ ਨਾਮ ਸੀ ਅੰਮ੍ਰਿਤਪਾਲ ਕੌਰ ਉਰਫ ਪਰੀ। ਉਹਨਾਂ ਨੂੰ ਜਦੋਂ ਕ੍ਰਾਈਮ ਬ੍ਰਾਂਚ ਦੇ ਆਫਿਸ ਵਿੱਚ ਲਿਆਂਦਾ ਜਾਂਦਾ ਹੈ, ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ, ਤਾਂ ਪਤਾ ਚੱਲਦਾ ਹੈ ਕਿ ਤੇਜ਼ਾਬ ਕਾਂਡ ਦਾ ਅਸਲੀ ਦੋਸ਼ੀ ਜਿਹੜਾ ਹੈ ਉਹ ਸੀ ਅੰਮ੍ਰਿਤਪਾਲ ਕੌਰ, ਜੋ ਕਿ ਹਰਪ੍ਰੀਤ ਸਿੰਘ ਦੀ ਭਾਬੀ ਸੀ। ਜੀ ਹਾਂ, ਜਿਹੜਾ ਲੜਕਾ ਲਾਰਾ ਬਣਨ ਵਾਲਾ ਸੀ ਉਸ ਦੇ ਭਰਾ ਦੀ ਵਾਈਫ। ਅੰਮ੍ਰਿਤਪਾਲ ਕੌਰ ਦਾ ਆਪਣੇ ਪਤੀ ਨਾਲੋਂ ਤਲਾਕ ਹੋ ਚੁੱਕਿਆ ਸੀ। ਉਸੇ ਹੀ ਰੰਜਿਸ਼ ਦੇ ਚਲਦਿਆਂ ਆਪਣੇ ਸਹੁਰੇ ਪਰਿਵਾਰ ਕੋਲੋਂ ਬਦਲਾ ਲੈਣ ਵਾਸਤੇ ਉਸਨੇ ਇਹ ਸਾਰਾ ਕਾਂਡ ਕੀਤਾ ਸੀ। ਇੱਥੇ ਗੱਲ ਇੱਕ ਗੌਰ ਕਰਨ ਵਾਲੀ ਵੀ ਹੈ ਕਿ ਕਈਆਂ ਦੁਆਰਾ ਇਹ ਵੀ ਕਿਹਾ ਗਿਆ ਹੈ ਕਿ ਸ਼ਾਇਦ ਅੰਮ੍ਰਿਤਪਾਲ ਕੌਰ ਹਰਪ੍ਰੀਤ ਸਿੰਘ ਨੂੰ ਪਸੰਦ ਕਰਦੀ ਸੀ ਤੇ ਸ਼ਾਇਦ ਇਸੇ ਕਰਕੇ ਉਸਨੇ ਹਰਪ੍ਰੀਤ ਸਿੰਘ ਦੀ ਹੋਣ ਵਾਲੀ ਵਾਈਫ ਦੇ ਉੱਤੇ ਤੇਜ਼ਾਬ ਸੁੱਟਿਆ। ਇਸ ਗੱਲ ਦੀ ਪੁਸ਼ਟੀ ਇਹ ਚੈਨਲ ਨਹੀਂ ਕਰਦਾ, ਕਿਉਂਕਿ ਇਸ ਦੇ ਬਾਰੇ ਕੋਈ ਠੋਸ ਸਬੂਤ ਨਹੀਂ ਮਿਲੇ। ਬਾਕੀ ਤੁਹਾਨੂੰ ਜੇਕਰ ਪਤਾ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਵਾਕਈ ਇਹ ਗੱਲ ਸਹੀ ਹੋ ਸਕਦੀ ਹੈ ਜਾਂ ਨਹੀਂ। ਅੰਮ੍ਰਿਤਪਾਲ ਕੌਰ ਉਰਫ ਹਨੀ ਉਰਫ ਪਰੀ, ਜੀ ਹਾਂ, ਅੰਮ੍ਰਿਤਪਾਲ ਕੌਰ ਦੇ ਚਾਰ ਚਾਰ ਨਾਮ ਸਨ, ਜੋ ਕਿ ਲੁਧਿਆਣਾ ਦੇ ਦੁਗਰੀ ਦੇ ਰਹਿਣ ਵਾਲੇ ਸੋਹਣ ਸਿੰਘ ਦੀ ਕੁੜੀ ਸੀ, ਜੋ ਕਿ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ ਤੇ ਇਹ ਐਸ਼ ਪ੍ਰਸਤੀ ਵਾਲੀ ਕੁੜੀ ਸੀ, ਜਿਸ ਕਰਕੇ ਉਹ ਅਕਸਰ ਹੀ ਅਲੱਗ-ਅਲੱਗ ਦੋਸਤਾਂ ਦੇ ਨਾਲ, ਅਲੱਗ-ਅਲੱਗ ਮੁੰਡਿਆਂ ਦੇ ਨਾਲ ਦੋਸਤੀ ਕਰਦੀ ਰਹਿੰਦੀ ਸੀ। ਸੰਨ 2003 ਦੇ ਵਿੱਚ ਉਸਨੇ ਰਣਜੀਤ ਸਿੰਘ ਦੇ ਵੱਡੇ ਮੁੰਡੇ ਤਰਨਜੀਤ ਸਿੰਘ ਦੇ ਨਾਲ ਉਸ ਦਾ ਵਿਆਹ ਹੋਇਆ ਸੀ, ਪਰ ਜਲਦੀ ਉਸ ਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਤਰਨਜੀਤ ਸਿੰਘ ਇੱਕ ਗੇ ਹੈ, ਜਿਸ ਕਰਕੇ ਉਹ ਹਮੇਸ਼ਾ ਹੀ ਚਿੜਚਿੜੇ ਸੁਭਾਅ ਦੀ ਹੋਣ ਲੱਗ ਪਈ। ਇਸ ਤੋਂ ਬਾਅਦ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਉਹ ਗੱਲ-ਗੱਲ ਤੇ ਆਪਣੇ ਪਤੀ ਤੇ ਰਣਜੀਤ ਸਿੰਘ ਸਸੁਰ ਨੂੰ ਤਾਨੇ ਮਿਹਣੇ ਮਾਰਨ ਲੱਗ ਪਈ। ਆਪਣੀ ਬੇਇੱਜ਼ਤੀ ਤੇ ਸਮਾਜ ਦੇ ਡਰ ਤੋਂ ਤਰਨਜੀਤ ਸਿੰਘ ਹੀ ਨਹੀਂ ਬਲਕਿ ਘਰ ਦੇ ਵਿੱਚ ਕੋਈ ਵੀ ਉਸ ਦੇ ਸਾਹਮਣੇ ਨਹੀਂ ਬੋਲਦਾ ਸੀ ਤੇ ਉਸ ਤੋਂ ਡਰਦਾ ਸੀ। ਇਸ ਕਲੇਸ਼ ਤੋਂ ਡਰਦਿਆਂ ਹੀ ਤਰਨਜੀਤ ਸਿੰਘ ਆਪਣੀ ਬੀਵੀ ਅੰਮ੍ਰਿਤਪਾਲ ਕੌਰ ਨੂੰ ਲੈ ਕੇ ਵਿਦੇਸ਼ ਚਲਾ ਗਿਆ, ਜਿੱਥੇ ਜਾ ਕੇ ਅੰਮ੍ਰਿਤਪਾਲ ਕੌਰ ਨੇ ਦੋ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ। ਇੱਥੇ ਗੱਲ ਇੱਕ ਹੋਰ ਗੌਰ ਕਰਨ ਵਾਲੀ ਹੈ ਕਿ ਇੱਕ ਬੰਨੇ ਉਹ ਕਹਿੰਦੀ ਸੀ ਕਿ ਉਸ ਦਾ ਪਤੀ ਗੇ ਹੈ, ਪਰ ਵਿਦੇਸ਼ ਜਾ ਕੇ ਉਸਦੇ ਬੱਚੇ ਕਿਵੇਂ ਹੋਏ? ਬੇਟੇ ਹੋਣ ਤੋਂ ਬਾਅਦ ਦੋਨੇ ਫਿਰ ਵਾਪਸ ਕਲਕੱਤਾ ਆ ਗਏ। ਤਰਨਜੀਤ ਸਿੰਘ ਨੇ ਸੋਚਿਆ ਕਿ ਸ਼ਾਇਦ ਕਲੇਸ਼ ਹੁਣ ਘੱਟ ਹੋ ਜਾਵੇਗਾ, ਪਰ ਕਲੇਸ਼ ਘਟਣ ਦੀ ਬਜਾਏ ਹੋਰ ਵੱਧ ਗਿਆ। ਇਸ ਤੋਂ ਬਾਅਦ ਅੰਮ੍ਰਿਤਪਾਲ ਕੌਰ ਨੇ ਆਪਣੇ ਦੋਵਾਂ ਬੇਟਿਆਂ ਨੂੰ ਤਰਨਜੀਤ ਕੋਲ ਛੱਡ ਕੇ ਉਸ ਨੂੰ ਤਲਾਕ ਦੇ ਦਿੱਤਾ। ਇਸ ਤਲਾਕ ਦੇ ਲਈ ਅੰਮ੍ਰਿਤਪਾਲ ਕੌਰ ਨੇ 70 ਲੱਖ ਰੁਪਏ ਲਏ ਤੇ ਦੁਰਾਹਾ ਦੇ ਵਿੱਚ ਇੱਕ ਆਲੀਸ਼ਾਨ ਫਲੈਟ ਲਿਆ। ਤਲਾਕ ਤੋਂ ਬਾਅਦ ਅੰਮ੍ਰਿਤਪਾਲ ਕੌਰ ਪੂਰੀ ਤਰ੍ਹਾਂ ਆਜ਼ਾਦ ਹੋ ਗਈ। ਪੈਸਿਆਂ ਦੀ ਤਾਂ ਉਸ ਦੇ ਕੋਲ ਕੋਈ ਕਮੀ ਨਹੀਂ ਰਹੀ। ਇਸ ਲਈ ਉਹ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਦੋਸਤ ਬਣਾਉਂਦੀ, ਉਹਨਾਂ ਨਾਲ ਰਹਿਣਾ ਸ਼ੁਰੂ ਕਰ ਦਿੰਦੀ। ਸੰਨ 2004 ਦੇ ਵਿੱਚ ਉਸਨੇ ਇੱਕ NRI ਦੇ ਨਾਲ ਵਿਆਹ ਕਰਵਾ ਲਿਆ। ਕੁਝ ਦਿਨਾਂ ਬਾਅਦ ਹੀ ਉਹ ਲੰਡਨ ਵਾਪਸ ਚਲਾ ਗਿਆ ਤੇ ਅੰਮ੍ਰਿਤਪਾਲ ਕੌਰ ਫਿਰ ਆਪਣੇ ਮਾਇਕੇ ਵਿੱਚ ਰਹਿਣ ਲੱਗ ਪਈ। ਇਸ ਤੋਂ ਬਾਅਦ ਉਸ ਦੀ ਮੁਲਾਕਾਤ ਬਲਵਿੰਦਰ ਸਿੰਘ ਉਰਫ ਪਵਨ ਦੇ ਨਾਲ ਹੋਈ, ਜਿਸ ਦੀ ਬੈਕਗ੍ਰਾਉਂਡ ਇੱਕ ਕ੍ਰਿਮੀਨਲ ਕਿਸਮ ਦੀ ਸੀ।
ਜਿਸ ਵਜ੍ਹਾ ਕਰਕੇ ਅੰਮ੍ਰਿਤਪਾਲ ਕੌਰ ਦੇ ਪਿਤਾ ਨੇ ਉਸ ਨੂੰ ਘਰੋਂ ਬੇਦਖਲ ਕਰ ਦਿੱਤਾ ਸੀ। ਅੰਮ੍ਰਿਤਪਾਲ ਨੂੰ ਬਲਵਿੰਦਰ ਦੀ ਜ਼ਰੂਰਤ ਸੀ, ਇਸ ਲਈ ਉਸਨੇ ਆਪਣੇ ਨਜ਼ਦੀਕੀਆਂ ਵਧਾਈਆਂ ਤੇ ਬਲਵਿੰਦਰ ਨੂੰ ਆਪਣੇ ਨਾਲ ਰੱਖ ਲਿਆ। ਬਲਵਿੰਦਰ ਉਰਫ ਪਵਨ ਉਸਦੇ ਇਸ਼ਾਰਿਆਂ ਤੇ ਕੰਮ ਕਰਨ ਲੱਗ ਪਿਆ। ਜਦੋਂ ਅੰਮ੍ਰਿਤਪਾਲ ਕੌਰ ਇਹ ਪਤਾ ਚੱਲਿਆ ਕਿ ਉਹਦੇ ਸਸੁਰਾਲ ਦੇ ਵਿੱਚ ਤਰਨਜੀਤ ਦੇ ਛੋਟੇ ਭਰਾ ਹਰਪ੍ਰੀਤ ਸਿੰਘ ਦਾ ਵਿਆਹ ਹੋਣ ਜਾ ਰਿਹਾ ਹੈ, ਉਸ ਨੂੰ ਬਹੁਤ ਗੁੱਸਾ ਆਇਆ। ਉਹ ਨਹੀਂ ਚਾਹੁੰਦੀ ਸੀ ਉਸ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਭਰਿਆ ਕੋਈ ਦਿਨ ਆਵੇ। ਉਹ ਇੱਕ ਸਨਕੀ ਕਿਸਮ ਦੀ ਔਰਤ ਸੀ। ਜਦੋਂ ਉਸ ਨੂੰ ਇਹ ਗੱਲ ਪਤਾ ਚੱਲੀ, ਉਸ ਦੀ ਸਨਕ ਜਿਹੜੀ ਸੀ ਹੋਰ ਜ਼ਿਆਦਾ ਵੱਧ ਗਈ। ਉਹ ਇਸੇ ਸਨਕ ਦੇ ਤਹਿਤ ਉਸਨੇ ਸੋਚਿਆ ਕਿ ਇਹਨਾਂ ਦੇ ਘਰ ਦੇ ਵਿੱਚ ਵਿਆਹ ਉਹ ਨਹੀਂ ਹੋਣ ਦੇਵੇਗੀ, ਜਿਸ ਕਰਕੇ ਉਸਨੇ ਬਲਵਿੰਦਰ ਨੂੰ 10 ਲੱਖ ਰੁਪਇਆ ਦਿੱਤਾ ਕਿ ਇਸ ਘਰ ਦੇ ਵਿੱਚ ਹੋਣ ਵਾਲਾ ਵਿਆਹ ਕਿਸੇ ਤਰ੍ਹਾਂ ਉਹ ਰੋਕ ਦੇਵੇ। ਬਲਵਿੰਦਰ ਨੇ ਇਹ ਰਾਏ ਦਿੱਤੀ, ਜੇਕਰ ਅਸੀਂ ਉਸ ਲੜਕੀ ਜਿਸ ਦਾ ਵਿਆਹ ਹੋਣ ਜਾ ਰਿਹਾ ਹੈ ਉਸ ਨੂੰ ਕੋਈ ਨੁਕਸਾਨ ਪਹੁੰਚਾ ਦਿੰਦੇ ਹਾਂ, ਤਾਂ ਉਸ ਦਾ ਚਿਹਰਾ ਖਰਾਬ ਕਰ ਦਿੰਦੇ ਹਾਂ, ਤਾਂ ਇਹ ਵਿਆਹ ਆਪਣੇ ਆਪ ਰੁਕ ਜਾਵੇਗਾ। ਫਿਰ ਉਹਨਾਂ ਨੇ ਪਲਾਨ ਬਣਾਇਆ। ਉਹਨਾਂ ਨੇ ਤੇਜ਼ਾਬ ਪਾਉਣ ਵਾਸਤੇ ਬਰਨਾਲਾ ਹਰਪ੍ਰੀਤ ਦੇ ਘਰ ਵੀ ਕਈ ਵਾਰੀ ਗਏ, ਪਰ ਉੱਥੇ ਉਹਨਾਂ ਦਾ ਇਹ ਪਲਾਨ ਕਾਮਯਾਬ ਨਹੀਂ ਹੋਇਆ। ਫਿਰ ਕਿਸੇ ਤਰ੍ਹਾਂ ਅੰਮ੍ਰਿਤਪਾਲ ਕੌਰ ਨੂੰ ਇਹ ਪਤਾ ਚੱਲਿਆ ਕਿ ਰਣਜੀਤ ਸਿੰਘ ਉਹਦਾ ਪੂਰਾ ਪਰਿਵਾਰ ਲੁਧਿਆਣਾ ਵਿੱਚ ਆ ਰਹੇ ਨੇ, ਵਿਆਹ ਵਾਸਤੇ ਲੜਕੀ ਦੀ ਇੰਨੀ ਤਰੀਕ ਨੂੰ ਸਲੂਨ ਜਾਵੇਗੀ। ਫਿਰ ਉਹਨਾਂ ਨੇ ਇੱਕ ਦਿਨ ਪਹਿਲਾਂ ਰੈਕੀ ਕਰਕੇ ਸਲੂਨ ਦੀ ਇਹ ਪਲਾਨ ਬਣਾਇਆ ਕਿ ਵਿਆਹ ਤੋਂ ਜਦੋਂ ਹੀ 1-2 ਘੰਟਾ ਪਹਿਲਾਂ ਆਪਣੀ ਤਿਆਰੀ ਕਰਨ ਵਾਸਤੇ ਸਲੂਨ ਵਿੱਚ ਹਰਪ੍ਰੀਤ ਕੌਰ ਆਵੇਗੀ ਤਾਂ ਉਸ ਟਾਈਮ ਇਹਦੇ ਉੱਪਰ ਤੇਜ਼ਾਬ ਸੁੱਟਿਆ ਜਾਵੇਗਾ। ਪਵਨ ਨੇ ਇਹ ਕੰਮ ਕਰਨ ਵਾਸਤੇ ਆਪਣੇ ਚਚੇਰੇ ਭਰਾ, ਉਸਦੇ ਕਈ ਦੋਸਤ ਆਪਣੇ ਨਾਲ ਲਏ। ਉਹਨਾਂ ਨੇ ਮਿਲ ਕੇ ਇਹ ਤੇਜ਼ਾਬ ਲੁਧਿਆਣਾ ਦੀ ਇੱਕ ਮਕੈਨਿਕ ਦੀ ਦੁਕਾਨ ਤੋਂ ਲਿਆ। ਇਸ ਤਰ੍ਹਾਂ ਉਹਨਾਂ ਨੇ ਇਸੇ ਤੇਜ਼ਾਬ ਕਾਂਡ ਨੂੰ ਅੰਜਾਮ ਦਿੱਤਾ। ਇੰਸਪੈਕਟਰ ਹਰਪਾਲ ਗਰੇਵਾਲ ਨੇ ਇਹਨਾਂ ਸਾਰਿਆਂ ਦੇ ਬਿਆਨਾਂ ਦੇ ਤਹਿਤ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ। ਅਦਾਲਤ ਕੋਲੋਂ ਹੋਰ ਵੀ ਸਬੂਤ ਇਕੱਠੇ ਕਰਨ ਵਾਸਤੇ 3 ਦਿਨਾਂ ਦੀ ਰਿਮਾਂਡ ਮੰਗੀ। ਰਿਮਾਂਡ ਦੌਰਾਨ ਇੰਸਪੈਕਟਰ ਨੇ ਸਾਰੇ ਸਬੂਤ ਜੁਟਾਉਣ ਤੋਂ ਬਾਅਦ ਫਿਰ ਤੋਂ ਸਾਰੇ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਭੇਜ ਦਿੱਤਾ। ਇੱਧਰ 27 ਦਸੰਬਰ 2013 ਨੂੰ ਮੁੰਬਈ ਦੇ ਇੱਕ ਹਸਪੀਟਲ ਦੇ ਵਿੱਚ ਇਲਾਜ ਦੌਰਾਨ ਹਰਪ੍ਰੀਤ ਕੌਰ ਨੇ ਆਪਣਾ ਦਮ ਤੋੜ ਦਿੱਤਾ। ਮਾਨਯੋਗ ਜੱਜ ਬਲਵਿੰਦਰ ਸਿੰਘ ਉਰਫ ਪਵਨ, ਅੰਮ੍ਰਿਤਪਾਲ ਕੌਰ, ਸੰਨੀ ਜੋ ਬਲਵਿੰਦਰ ਸਿੰਘ ਦਾ ਚਚੇਰਾ ਭਰਾ ਸੀ ਤੇ ਉਸਦੇ ਦੋਸਤਾਂ ਨੂੰ ਇਸ ਘਟਨਾ ਦਾ ਮੇਨ ਦੋਸ਼ੀ ਬਣਾਇਆ। ਅਦਾਲਤ ਨੇ ਸਲੂਨ ਮੈਨੇਜਰ ਸੰਜੀਵ ਗੋਇਲ, ਦੋ ਬਿਊਟੀਸ਼ੀਅਨ, ਹਰਪ੍ਰੀਤ ਕੌਰ ਦੇ ਮਾਤਾ-ਪਿਤਾ ਤੇ ਇਹੋ ਜਿਹੇ 38 ਗਵਾਹਾਂ ਦੀ ਗਵਾਹੀ ਨੂੰ ਮੱਦੇਨਜ਼ਰ ਰੱਖ ਕੇ ਮਾਨਯੋਗ ਜੱਜ ਨੇ ਬਲਵਿੰਦਰ ਸਿੰਘ ਉਰਫ ਪਵਨ ਤੇ ਅੰਮ੍ਰਿਤਪਾਲ ਕੌਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਨਾਲੇ ਹੀ ਉਹਨਾਂ ਨੇ ਇਹ ਵੀ ਇੱਕ ਸ਼ਰਤ ਰੱਖੀ ਕਿ ਦੋਨੋਂ ਦੋਸ਼ੀ 25 ਸਾਲ ਤੱਕ ਜੇਲ੍ਹ ਦੇ ਅੰਦਰ ਹੀ ਰਹਿਣਗੇ ਤੇ ਨਾਲੇ 9.5 ਲੱਖ ਰੁਪਏ ਦਾ ਇਹਨਾਂ ਨੂੰ ਜੁਰਮਾਨਾ ਵੀ ਲਾਇਆ। ਜੁਰਮਾਨੇ ਦੀ ਇਹ ਰਾਸ਼ੀ ਦੇ ਵਿੱਚੋਂ 6 ਲੱਖ ਰੁਪਇਆ ਮ੍ਰਿਤਕ ਹਰਪ੍ਰੀਤ ਕੌਰ ਦੇ ਘਰ ਵਾਲਿਆਂ ਨੂੰ ਦਿੱਤੇ ਜਾਣਗੇ ਤੇ 1 ਲੱਖ ਰੁਪਈਆ ਬਿਊਟੀ ਪਾਰਲਰ ਦੇ ਵਿੱਚ ਅੰਮ੍ਰਿਤ ਕੌਰ ਨੂੰ ਤੇ 50-50 ਹਜ਼ਾਰ ਰੁਪਈਏ ਬਿਊਟੀਸ਼ੀਅਨ ਨੂੰ ਦਿੱਤਾ ਜਾਵੇਗਾ, ਜਿਨ੍ਹਾਂ ਦੇ ਉੱਪਰ ਉਸ ਘਟਨਾ ਦੇ ਦੌਰਾਨ ਤੇਜ਼ਾਬ ਪਿਆ ਸੀ। ਇਹਨਾਂ ਦੋਸ਼ੀਆਂ ਦੇ ਕਰਕੇ ਉਸ ਸਮੇਂ ਇੱਕ ਬੇਕਸੂਰ ਲੜਕੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ, ਜੋ ਇੱਕ ਸੁਨਹਿਰੇ ਸੁਪਨੇ ਸਜਾਈ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਸੀ। ਇਸ ਲਈ ਇਹਨਾਂ ਨੂੰ ਜਿਹੜੀ ਸਜ਼ਾ ਮਿਲੀ, ਸ਼ਾਇਦ ਉਹ ਇੰਨੀ ਜ਼ਿਆਦਾ ਨਹੀਂ ਸੀ। ਦੋਸਤੋ, ਇਹ ਸੀ ਅੱਜ ਦੀ ਪੂਰੀ ਕਹਾਣੀ। ਦੋਸਤੋ, ਇਹ ਸਾਰੀ ਕਹਾਣੀ ਇੰਟਰਨੈਟ, ਅਖਬਾਰ ਤੇ ਹੋਰ ਇਹੋ ਜਿਹੇ ਕਈ ਤੱਥਾਂ ਤੋਂ ਲਈ ਗਈ ਹੈ। ਜੇਕਰ ਇਹਦੇ ਵਿੱਚ ਕੋਈ ਇਹੋ ਜਿਹਾ ਤੱਥ ਮਿਸਿੰਗ ਰਹਿ ਗਿਆ ਹੋਵੇ ਜੋ ਤੁਹਾਨੂੰ ਪਤਾ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਨਵੀਂ ਸਟੋਰੀ ਦੇ ਨਾਲ, ਤਦ ਤੱਕ ਲਈ ਸਤਰਕ ਰਹੋ।